ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਆ ਜੀ। ਕੈਨੇਡਾ ਦੇ ਵਿੱਚ ਫੈਡਰਲ ਚੋਣਾਂ ਚੱਲ ਰਹੀਆਂ ਸੀ ਔਰ ਅੱਜ ਅਠਾਈ ਅਪ੍ਰੈਲ ਦੀ ਰਾਤ ਆ, ਜਦੋਂ ਸਾਢੇ ਨੌਂ ਵਜੇ ਜਿਹੜੀ ਸਵੇਰੇ VOTING start ਹੋ ਕੇ ਸਾਢੇ ਨੌਂ ਵਜੇ VOTING ਖਤਮ ਹੋ ਚੁੱਕੀ ਹੈ ਔਰ ਗਿਣਤੀ ਜਿਹੜੀ ਚਾਲੂ ਹੈ ਜੀ, ਔਰ ਤਿੰਨ ਸੌ ਤਰਤਾਲੀ ਜਿਹੜੀਆਂ ਸੀਟਾਂ ਨੇ ਉਹਦਾ ਮੁਕਾਬਲਾ ਜੀ, ਔਰ ਜਿਹਦੇ ਵਿੱਚ ਮੁੱਖ ਪਾਰਟੀਆਂ ਜਿਹਦੇ ਵਿੱਚ ਲਿਬਰਲ ਹੈ, ਕੰਜ਼ਰਵੇਟਿਵ ਪਾਰਟੀ ਹੈ, ਬਲਾਕ ਕਿਊਬਿਕ ਹੈ ਔਰ ਐਨਡੀਪੀ ਔਰ ਗ੍ਰੀਨ ਪਾਰਟੀ, ਜਿਹੜੀਆਂ ਇਹ ਪੰਜ ਪਾਰਟੀਆਂ ਮੁੱਖ ਰੂਪ ਦੇ ਵਿੱਚ ਜਿਹੜੀਆਂ ਕੈਨੇਡਾ ਦੇ ਵਿੱਚ ਮੁਕਾਬਲੇ ਦੇ ਵਿੱਚ ਨੇ। ਔਰ ਜੇ ਗੱਲ ਕੀਤੀ ਜਾਵੇ ਤਿੰਨ ਸੌ ਤਰਤਾਲੀ ਜਿਹੜੇ ਆਪਣੀ ਕਿਸਮਤ ਜਿਹੜੇ ਅਜ਼ਮਾ ਰਹੇ ਨੇ, ਉਹਨਾਂ ਦੇ ਵਿੱਚੋਂ ਕਿਤੇ ਇਹ ਕਿਹਾ ਜਾਂਦਾ ਸੀ ਵੀ ਜਿਹੜੀ ਕੰਜ਼ਰਵੇਟਿਵ ਪਾਰਟੀ ਹੈ ਵੀ ਉਹ ਮੈਜੋਰਟੀ ਗਵਰਨਮੈਂਟ ਬਣਾਏਗੀ, ਕਿਉਂਕਿ ਪਿਛਲੇ ਨੌਂ ਸਾਲਾਂ ਤੋਂ ਜਿਹੜੀ ਲਿਬਰਲ ਪਾਰਟੀ ਹੈ ਉਹ ਇਸ ਇਸ ਦੇਸ਼ ਦੀ ਜਿਹੜੀ ਸੱਤਾ ਉਹਨੇ ਸੰਭਾਲੀ ਹੋਈ ਆ, ਕਿਉਂਕਿ ਪਹਿਲੀ ਵਾਰ ਉਹ ਮੈਜੋਰਟੀ, ਦੋ ਵਾਰੀ ਮਿਨੋਰਟੀ ਗਵਰਨਮੈਂਟ ਬਣਾ ਚੁੱਕੇ ਨੇ। ਔਰ ਜਦੋਂ ਜਸਟਿਨ ਟਰੂਡੋ ਨੇ ਅਸਤੀਫਾ ਦਿੱਤਾ, ਉਹਦੇ ਬਾਅਦ ਚੋਂ ਜਿਹੜੇ ਮਾਰਕ ਕਰਨੀ ਨੇ ਉਹਨਾਂ ਨੇ ਕਮਾਨ ਸਾਂਭੀ ਔਰ ਕੈਨੇਡਾ ਦੇ ਪ੍ਰਧਾਨ ਮੰਤਰੀ ਵਜੋਂ ਉਹਨਾਂ ਨੇ ਸਹੁੰ ਚੁੱਕੀ, ਔਰ ਨਾਲ ਹੀ ਉਹਨਾਂ ਨੇ ਬਣਦੇ ਇੱਕ ਡੇਢ ਹਫ਼ਤੇ ਦੇ ਵਿੱਚ ਹੀ ਕੈਨੇਡਾ ਦੇ ਵਿੱਚ ਇਲੈਕਸ਼ਨ ਐਲਾਨ ਕਰਦੇ। ਔਰ ਜਿਹੜੇ ਮਾਹਰ ਇਹ ਕਹਿੰਦੇ ਸੀ ਵੀ ਲਿਬਰਲ ਆਪਣੀ ਮੈਜੋਰਟੀ ਸਰਕਾਰ ਬਣਾਏਗੀ, ਪਰ ਜੇ ਇਸ ਵੇਲੇ ਦੀ ਆਪਾਂ ਗੱਲ ਕੀਤੀ ਜਾਵੇ, ਲਿਬਰਲ ਮਿਨੋਰਟੀ ਸਰਕਾਰ ਇਸ ਵੇਲੇ ਬਣਾ ਚੁੱਕੀ ਹੈ। ਔਰ ਜਿਵੇਂ ਜਿਵੇਂ ਰਿਜ਼ਲਟ ਅੱਗੇ ਵਧਣਗੇ ਤੁਹਾਡੇ ਰੂਬਰੂ ਕਰਦੇ ਰਹਾਂਗੇ। ਔਰ ਜੇ ਦੂਜੇ ਪਾਸੇ ਕੰਜ਼ਰਵੇਟਿਵ ਦੀ ਗੱਲ ਕੀਤੀ ਜਾਵੇ, ਜਿਹੜੇ ਕਹਿੰਦੇ ਸੀ ਅਸੀਂ ਮੈਜੋਰਟੀ ਗਵਰਨਮੈਂਟ ਬਣਾਵਾਂਗੇ, ਉਹ ਇੱਕ ਸੌ ਹਲੇ ਬਿਆਲੀ, ਪੰਤਾਲੀ, ਉਣੰਜਾ ਇੱਥੇ ਕੀ ਫਲਕਚੁਏਟ ਕਰ ਰਹੇ ਨੇ, ਉੱਪਰ ਥੱਲੇ ਹੋ ਰਹੇ ਨੇ, ਕਿਉਂਕਿ ਬਲਾਕ ਕਿਊਬਿਕ ਇਹ ਲੱਗਦਾ ਸੀਗਾ ਵੀ ਕਿਊਬਿਕ ਦੇ ਵਿੱਚ ਜਿਹੜੀ ਪਾਰਟੀ ਹੈ ਉਹ ਬਿਲਕੁਲ ਜ਼ੀਰੋ ਹੋ ਜਾਏਗੀ, ਪਰ ਉਹ ਪੱਚੀ ਤੋਂ ਵੱਧ ਸੀਟਾਂ ਲੈ ਕੇ ਹਲੇ ਉਹਨਾਂ ਨੇ ਬੜ੍ਹਤ ਬਣਾਈ ਹੋਈ ਆ। ਔਰ ਦੂਜੇ ਪਾਸੇ ਜਿਹੜੀ ਐਨਡੀਪੀ, ਜਿਹੜੀ ਤੀਜੀ ਸਭ ਤੋਂ ਵੱਡੀ ਪਾਰਟੀ ਕੈਨੇਡਾ ਦੇ ਵਿੱਚ ਮੰਨੀ ਜਾਂਦੀ ਆ, ਜਿਨ੍ਹਾਂ ਦੀਆਂ ਲਾਸਟ ਟਾਈਮ ਇੱਕੀ ਬਾਈ ਸੀਟਾਂ ਸੀ, ਉਹ ਇਸ ਵੇਲੇ ਦਸ ਗਿਆਰਾਂ ਦੇ ਵਿੱਚ ਸਿਮਟ ਕੇ ਰਹਿ ਗਏ ਨੇ। ਔਰ ਜੇ ਆਪਾਂ ਲੀਡਰਾਂ ਦੀ ਗੱਲ ਕੀਤੀ ਜਾਵੇ, ਜਿਹੜੇ ਮਾਰਕ ਕਰਨੀ ਨੇ ਉਹਨਾਂ ਨੇ ਆਪਣੀ ਸੀਟ ਜਿੱਤ ਲਈ ਹੈ। ਔਰ ਜੇ ਪੀਅਰ ਪੋਲੀਵਰ ਦੀ ਗੱਲ ਕੀਤੀ ਜਾਵੇ, ਉਹ ਉਹਨਾਂ ਦਾ ਜਿਹੜਾ ਮੁੱਖ ਮੁਕਾਬਲਾ ਲਿਬਰਲ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਉਹਨਾਂ ਨਾਲ ਨੇ, ਕਿਉਂਕਿ ਉਹਨਾਂ ਦੇ ਆਪੋਜ਼ਿਟ ਇਕਾਨਵੇਂ ਦੇ ਜਿਹੜੇ ਕਰੀਬ ਆਪਣੇ ਕੈਂਡੀਡੇਟ ਖੜੇ ਨੇ। ਔਰ ਜੇ ਆਪਾਂ ਉਹਨਾਂ ਦੀ ਗੱਲ ਕੀਤੀ ਜਾਵੇ, ਉਹ ਕਿਤੇ ਨਾ ਕਿਤੇ ਹਜ਼ਾਰ ਪੰਦਰਾਂ ਸੌ ਵੋਟ ਤੋਂ ਪਿੱਛੇ ਚੱਲ ਰਹੇ ਨੇ। ਔਰ ਜਿਵੇਂ ਹੀ ਅਗਲੀ ਅਪਡੇਟ ਮਿਲੇਗੀ ਉਹ ਵੀ ਤੁਹਾਡੇ ਨਾਲ ਰੂਬਰੂ ਕਰਾਂਗੇ। ਔਰ ਜੇ ਬਾਕੀ ਆਪਾਂ ਓਵਰਆਲ ਗੱਲ ਕੀਤੀ ਜਾਵੇ, ਜਿਹੜੀ ਇਸ ਵੇਲੇ ਕੈਨੇਡਾ ਦੀ ਜਿਹੜੀ ਸਿਆਸਤ ਹੈ ਉਹ ਪੂਰੀ ਜਾਣੀ ਦੀ ਇਹੀ ਵੇਟ ਕਰ ਰਹੇ ਨੇ ਸਾਰੇ ਲੋਕ, ਕੈਨੇਡੀਅਨਸ ਇਹ ਵੇਟ ਕਰ ਰਹੇ ਆ ਵੀ ਊਂਠ ਕਿਸ ਕਰਵਟ ਬੈਠੇਗਾ। ਇਹ ਥੋੜੀ ਦੇਰ ਹੋਰ ਘੰਟੇ ਦੇ ਵਿੱਚ ਇਹ ਪਤਾ ਲੱਗ ਜੂਗਾ, ਪਰ ਫਿਲਹਾਲ ਦੀ ਜਿਹੜੀ ਅਪਡੇਟ ਇਹੀ ਹੈ ਵੀ ਲਿਬਰਲ ਇੱਕ ਸੌ ਸੱਠ ਔਰ ਕੰਜ਼ਰਵੇਟਿਵ ਆ ਜਿਹੜੀ ਇੱਕ ਸੌ ਛਿਆਲੀ ਔਰ ਬਲਾਕ ਕਿਊਬਿਕ ਪੱਚੀ ਔਰ ਜਿਹੜੀ ਐਨਡੀਪੀ ਆ ਗਿਆਰਾਂ ਸੀਟਾਂ 'ਚ ਫਿਲਹਾਲ ਹਲੇ ਸਿਮਟ ਕੇ ਜਿਹੜੀਆਂ ਚੱਲ ਰਹੀ ਹੈ। ਔਰ ਜਿਵੇਂ ਹੀ ਕਾਊਂਟਿੰਗ ਖਤਮ ਹੋਏਗੀ ਤੁਹਾਨੂੰ ਅਗਲੀ ਅਪਡੇਟ ਜ਼ਰੂਰ ਦੇਵਾਂਗੇ, ਕਿਸ ਦੀ ਸਰਕਾਰ ਬਣੀ, ਕਿਸ ਨੇ ਨਹੀਂ ਬਣਾਈ, ਕਿਸ ਨੇ ਬਣਾਈ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ।